ਲਓ ਵੀ ਦੋਸਤੋ, ਸਵੇਰ ਦੇ ਚਾਰ ਵੱਜ ਚੁੱਕੇ ਆ ਤੇ ਸਿੰਗਾਪੁਰ ਦੇਸ਼ ਦੇ ਵਿੱਚ ਆਪਣੀ ਐਂਟਰੀ ਹੋ ਚੁੱਕੀ ਹੈ ਤੇ ਆ ਸਾਰਾ ਏਅਰਪੋਰਟ ਬਹੁਤ ਵੱਡਾ ਹੈ ਤੇ ਇਹਦੇ ਆਪਾਂ ਵਿਚਾਲੇ ਵਿਚਾਲੇ ਤੁਰੇ ਜਾਣਾ ਹੈ। ਸਿੱਧਾ ਜਾਵਾਂਗੇ ਆਪਾਂ ਅੰਬੈਸੀ ਆਫੀਸਰ ਕੋ ਤੇ ਉਹਨਾਂ ਨੂੰ ਜਾ ਕੇ ਪਾਸਪੋਰਟ ਚੈੱਕ ਕਰਾ ਕੇ ਫਿਰ ਆਪਾਂ ਜਿਹੜਾ ਵਾ ਸਿੰਗਾਪੁਰ ਦੇਸ਼ ਦੇ ਬਾਹਰ ਨਿਕਲਾਂਗੇ। ਫਿਰ ਤੁਹਾਨੂੰ ਉੱਥੋਂ ਦੇ ਨਜ਼ਾਰੇ ਵਿਖਾਵਾਂਗੇ। ਤੇ ਵੇਖੋ ਦੋਸਤੋ, ਕਿੰਨੀ ਸਾਫ਼ ਸਫਾਈ ਆ। ਥੱਲੇ ਤੇ ਥੱਲੇ ਮੇਰੇ ਨਾਲ ਦਾ ਪੁੱਛੀ ਜਾਂਦਾ ਕਿ ਕੀ ਇਹ ਵਿਸ਼ਾ ਹੈਗਾ। ਇਹ ਸਾਰਾ ਦੋਸਤੋ ਲੱਗਦੀ ਵੇਖਣ ਦੇ ਵਿੱਚ ਟਾਇਲ ਹੀ ਆ, ਪਰ ਹੈਗਾ ਸਾਰਾ ਕਾਰਪੇਟ ਆ। ਬਹੁਤ ਵੱਡਾ ਕਾਰਪੇਟ ਜਿਹੜਾ ਵਿਛਾਇਆ ਗਿਆ ਤੇ ਬਹੁਤ ਵਧੀਆ ਮਾਹੌਲ ਆ। ਤੁਸੀਂ ਮਾਹੌਲ ਚੈੱਕ ਕਰੋ ਸਾਰੇ ਪਾਸੇ। ਯਾਤਰੂ ਜਿੰਨੇ ਵੀ ਸੀ ਨਾ, ਆਪਣਾ ਹੈਗਾ ਇਹ ਸਾਢੇ ਤਿੰਨ ਸੌ ਵਾਲਾ ਜਹਾਜ਼, ਸਾਢੇ ਤਿੰਨ ਸੌ ਯਾਤਰੂ ਜਿਹੜਾ ਵਾ ਆ ਗਿਆ ਏ। ਕੋਈ ਸਟੂਡੈਂਟ ਵੀਜ਼ੇ ਤੇ ਆ ਤੇ ਕੋਈ ਹੈਗਾ ਟੂਰਿਸਟ ਤੇ, ਤੇ ਕੋਈ ਜਿਹੜਾ ਗਾਂਹ ਫਲਾਈਟ ਵਾਲੇ ਵੀ ਹੈਗੇ ਸੀ, ਜਿੱਦਾਂ ਕਿ ਜਿਨ੍ਹਾਂ ਨੇ ਆਸਟ੍ਰੇਲੀਆ ਜਾਣਾ। ਲਓ ਵੀ ਦੋਸਤੋ, ਹੁਣ ਆਪਾਂ ਸਿੰਗਾਪੁਰ ਜਿਹੜਾ ਵਾ ਏਅਰਪੋਰਟ ਤੋਂ ਜਾਂਦੇ ਹਾਂ ਬਾਹਰ ਤੇ ਫਿਰ ਬਾਹਰ ਦਾ ਮਾਹੌਲ ਸਾਰਾ ਚੈੱਕ ਕਰਾਉਂਦੇ ਹਾਂ, ਬਾਹਰ ਦੀਆਂ ਚੀਜ਼ਾਂ ਤੁਹਾਨੂੰ ਵਿਖਾਉਂਦੇ ਹਾਂ ਤੇ ਬਣੇ ਰਹੋ ਆਪਣੀ ਅਗਲੀ ਰੀਲ ਦੇ ਨਾਲ। ਤਾਂ ਲਓ ਜੀ, ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਪੇਜ ਨੂੰ ਕਰ ਲਿਓ ਸਾਰੇ ਜਾਣੇ ਫੋਲੋ ਜਾਂਦੇ ਜਾਂਦੇ।